ਸਤਿ ਸ਼੍ਰੀ ਅਕਾਲ, dainiksavera ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮਾਨ ਸਰਕਾਰ ਦਾ ਵੱਡਾ ਤੋਹਫਾ, ਸਿੱਖ ਪੰਥ ਦੇ ਪਹਿਲੇ ਹੈੱਡ ਗ੍ਰੰਥੀ ਬਾਬਾ ਬੁੱਢਾ ਜੀ ਦੇ ਅਸਥਾਨ ਦੇ ਲਈ 2 ਕਰੋੜ 72 ਲੱਖ 83 ਹਜ਼ਾਰ ਰੁਪਏ ਦੀ ਗ੍ਰਾਂਟ ਕੀਤੀ ਜਾਰੀ। ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਦਿੱਤੀ ਜਾਣਕਾਰੀ। ਅੱਜ ਸ਼੍ਰੀ ਅਕਾਲ ਤਖਤ ਸਾਹਿਬ ਪੇਸ਼ ਹੋਏ ਬੀਬੀ ਜਗੀਰ ਕੌਰ ਅਤੇ ਪਰਮਿੰਦਰ ਸਿੰਘ ਢੀਂਡਸਾ, ਆਪਣਾ ਦਿੱਤਾ ਸਪਸ਼ਟੀਕਰਨ। ਜਲੰਧਰ ਤੋਂ ਅਗਵਾ ਹੋਈ 20 ਸਾਲਾ ਮਹਿਲਾ ਸਰਕਾਰੀ ਮੁਲਾਜ਼ਮ ਪੁਲਿਸ ਨੂੰ ਬੇਹੋਸ਼ੀ ਦੀ ਹਾਲਾਤ ਦੇ ਵਿੱਚ ਦਿੱਲੀ ਦੇ ਵਿੱਚ ਮਿਲੀ। ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲਾ ਇੱਕ ਆਰੋਪੀ ਸੀਪੀ ਸਵਪਨ ਸ਼ਰਮਾ ਦੀ ਟੀਮ ਨੇ ਕੀਤਾ ਕਾਬੂ। ਮਾਮਲੇ ਦੇ ਵਿੱਚ ਗੈਂਗਰੇਪ ਦਾ ਜਤਾਇਆ ਜਾ ਰਿਹਾ ਖਦਸ਼ਾ। ਫਿਰੋਜ਼ਪੁਰ ਟ੍ਰਿਪਲ ਮਰਡਰ ਮਾਮਲੇ ਦੇ ਵਿੱਚ ਐਸਐਸਪੀ ਸੌਮਿਆ ਮਿਸ਼ਰਾ ਨੇ ਏਜੀਟੀਐਫ ਦੇ ਏਆਈਜੀ ਗੁਰਮੀਤ ਚੌਹਾਨ ਅਤੇ ਸੰਦੀਪ ਗੋਇਲ ਦੇ ਨਾਲ ਮਿਲ ਕੇ ਮੋਹਾਲੀ ਦੇ ਵਿੱਚ ਮੀਡੀਆ ਸਾਹਮਣੇ ਇਸ ਕੇਸ ਦੇ ਨਾਲ ਜੁੜੇ ਵੱਡੇ ਖੁਲਾਸੇ ਕੀਤੇ। ਏਆਈਜੀ ਗੋਇਲ ਨੇ ਦੱਸਿਆ ਕਿ ਇਸ ਮਾਮਲੇ ਨੂੰ ਹੱਲ ਕਰਨ ਦੇ ਲਈ ਕੇਂਦਰੀ ਜਾਂਚ ਏਜੰਸੀਆਂ ਦਾ ਵੀ ਰਿਹਾ ਵੱਡਾ ਸਹਿਯੋਗ। ਸੀਪੀ ਸਵਪਨ ਸ਼ਰਮਾ ਦੀ ਟੀਮ ਨੂੰ ਮਿਲੀ ਵੱਡੀ ਕਾਮਯਾਬੀ। ਬੀਤੇ ਦਿਨੀ ਜਲੰਧਰ ਦੇ ਵਿੱਚ ਮੋਬਾਈਲ ਖੋਹ ਕੇ ਕੁੜੀ ਨੂੰ 400 ਮੀਟਰ ਤੱਕ ਘੜੀਸਣ ਵਾਲੇ ਤਿੰਨ ਲੁਟੇਰੇ ਕੀਤੇ ਗ੍ਰਿਫਤਾਰ। ਬੀਬੀ ਜਗੀਰ ਕੌਰ ਤੋਂ ਇਲਾਵਾ ਅਕਾਲੀ ਸਰਕਾਰ ਵਾਲੇ ਮੰਤਰੀ ਰਹੇ ਸੋਹਣ ਸਿੰਘ ਠੰਡਲ ਨੇ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਾਜ਼ਰ ਹੋ ਕੇ ਆਪਣਾ ਸਪਸ਼ਟੀਕਰਨ ਪੇਸ਼ ਕੀਤਾ। ਬਠਿੰਡਾ ਦੇ ਵਿੱਚ ਪੰਜਾਬ ਕਬੱਡੀ ਐਸੋਸੀਏਸ਼ਨ ਦੀ ਚੋਣ ਵੇਲੇ ਭਾਰੀ ਹੰਗਾਮਾ, ਸਟੇਜ ਤੇ ਹੀ ਹੋਈ ਹੱਥੋਂ-ਪਾਈ। ਚੋਣ ਤੇ ਪਹਿਲਾਂ ਹੀ ਸਟੇਜ ਤੇ ਜਾ ਕੇ ਵਿਅਕਤੀਆਂ ਦੇ ਵੱਲੋਂ ਭਰੇ ਹੋਏ ਕਾਗਜ਼ ਚੁੱਕ-ਚੁੱਕ ਕੇ ਲਿਜਾਣ ਦੀ ਕੋਸ਼ਿਸ਼। ਜ਼ੀਰਕਪੁਰ ਦੇ ਹਸਪਤਾਲ ਦੇ ਵਿੱਚ ਚੋਰਾਂ ਦੀ ਗੁੰਡਾਗਰਦੀ ਦਾ ਨੰਗਾ ਨਾਚ ਸਾਹਮਣੇ ਆਇਆ, ਜਿੱਥੇ ਦੋ ਨੌਜਵਾਨਾਂ ਦੇ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਹੋ ਕੇ ਵਰਤੀਆਂ ਗਈਆਂ ਸਰਿੰਜਾਂ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ। ਇਸ ਦੌਰਾਨ ਡਿਊਟੀ ਤੇ ਮੌਜੂਦ ਇੱਕ ਮਹਿਲਾ ਡਾਕਟਰ ਵੱਲੋਂ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਵੀ ਕੀਤੀ ਗਈ, ਜਿਸ ਨੂੰ ਉਹਨਾਂ ਦੇ ਵੱਲੋਂ ਧੱਕਾ ਮਾਰ ਕੇ ਭੱਜ ਗਏ। ਅੱਜ ਸਵੇਰੇ ਤੜਕਸਾਰ ਲੁਧਿਆਣਾ ਸ਼ੇਰਪੁਰ ਚੌਂਕ ਤੇ ਵਾਪਰਿਆ ਵੱਡਾ ਹਾਦਸਾ। ਰੋਡਵੇਜ਼ ਬੱਸ ਤੇ ਕਾਰ ਵਿਚਕਾਰ ਹੋਈ ਜ਼ਬਰਦਸਤ ਟੱਕਰ, ਕਾਰ ਚਾਲਕ ਗੰਭੀਰ ਜ਼ਖਮੀ, ਡਿਵਾਈਡਰ ਤੋੜ ਕੇ ਦੂਜੇ ਪਾਸੇ ਪਹੁੰਚੀ ਕਾਰ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਮੌਕੇ ਸੁਲਤਾਨਪੁਰ ਲੋਧੀ ਵਿਖੇ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਦੇ ਵਿੱਚ ਨਤਮਸਤਕ ਹੋ ਸੰਗਤਾਂ ਬਟਾਲਾ ਨੂੰ ਹੋਈਆਂ ਰਵਾਨਾ, ਕੱਢਿਆ ਗਿਆ ਵਿਸ਼ਾਲ ਨਗਰ ਕੀਰਤਨ। ਮਹਾਰਾਸ਼ਟਰ ਦੇ ਵਿੱਚ 7 ਸਤੰਬਰ ਤੋਂ ਸ਼ੁਰੂ ਹੋਏ 10 ਦਿਨਾਂ ਗਣੇਸ਼ ਉਤਸਵ ਦੀ ਸ਼ੁਰੂਆਤ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਤੇ ਐਨਸੀਪੀ ਐਸਪੀ ਮੁਖੀ ਸ਼ਰਦ ਪਵਾਰ ਨੇ ਸੋਮਵਾਰ ਨੂੰ ਮੁੰਬਈ ਦੇ ਮਸ਼ਹੂਰ ਲਾਲ ਬਾਗਚਾ ਰਾਜਾ ਮੰਡਲ ਵਿੱਚ ਕੀਤੀ। ਤਮਿਲਨਾਡੂ ਦੇ ਮੁੱਖ ਮੰਤਰੀ ਐਮਕੇ ਸਟਾਲਿਨ ਨੇ ਵਿਦੇਸ਼ ਮੰਤਰੀ ਐਸ ਜੈਸ਼ੰਕਰ ਨੂੰ ਪੱਤਰ ਲਿਖ ਕੇ ਸ਼੍ਰੀਲੰਕਾ ਦੇ ਵੱਲੋਂ ਸੂਬੇ ਦੇ 14 ਮਛੁਆਰਿਆਂ ਦੀ ਗ੍ਰਿਫਤਾਰੀ ਬਾਰੇ ਜਾਣਕਾਰੀ ਦਿੱਤੀ। ਇਸ ਦੌਰਾਨ ਮੁੱਖ ਮੰਤਰੀ ਸਟਾਲਿਨ ਨੇ ਵਿਦੇਸ਼ ਮੰਤਰੀ ਨੂੰ ਸਾਰੇ ਮਛੇਰਿਆਂ ਅਤੇ ਉਹਨਾਂ ਦੀਆਂ ਕਿਸ਼ਤੀਆਂ ਦੀ ਤੁਰੰਤ ਰਿਹਾਈ ਦੇ ਲਈ ਕਦਮ ਚੁੱਕਣ ਦੀ ਮੰਗ ਵੀ ਕੀਤੀ।
ਮਹਾਰਾਸ਼ਟਰ ਦੇ ਪੁਣੇ ਸ਼ਹਿਰ ਦੇ ਵਿੱਚ ਇੱਕ ਸ਼ਰਾਬੀ ਡਰਾਈਵਰ ਨੇ ਟੈਂਪੂ ਚਲਾ ਰਹੇ 5 ਵਾਹਨਾਂ ਨੂੰ ਟੱਕਰ ਮਾਰੀ। ਇਸ ਹਾਦਸੇ ਦੇ ਵਿੱਚ 36 ਸਾਲਾ ਔਰਤ ਦੀ ਹੋਈ ਮੌਤ, ਜਦਕਿ 3 ਲੋਕ ਗੰਭੀਰ ਜ਼ਖਮੀ ਹੋਏ। ਹਿਮਾਚਲ ਪ੍ਰਦੇਸ਼ ਦੇ ਵਿੱਚ ਸੀਮੈਂਟ ਕੰਪਨੀਆਂ ਨੇ 20 ਦਿਨਾਂ ਦੇ ਵਿੱਚ ਦੂਜੀ ਵਾਰ ਸੀਮੈਂਟ ਦੀਆਂ ਕੀਮਤਾਂ ਦੇ ਵਿੱਚ ਕੀਤਾ ਵਾਧਾ। ਐਤਵਾਰ ਰਾਤ ਨੂੰ ਸੀਮੈਂਟ ਕੰਪਨੀਆਂ ਨੇ ਪ੍ਰਤੀ ਬੋਰੀ ਕੀਮਤ 15 ਰੁਪਏ ਵਧਾ ਦਿੱਤੀ। ਇਸ ਤੋਂ ਪਹਿਲਾਂ 24 ਅਗਸਤ ਨੂੰ 10 ਰੁਪਏ ਦਾ ਵਾਧਾ ਹੋਇਆ ਸੀ। ਹੁਣ ACC cement 450 ਰੁਪਏ ਪ੍ਰਤੀ ਮਿਲੇਗਾ। ਸੁਪਰੀਮ ਕੋਰਟ ਦੇ ਚੀਫ ਜਸਟਿਸ DY Chandrachud ਅਤੇ ਜਸਟਿਸ JB Pardiwala ਅਤੇ ਮਨੋਜ ਮਿਸ਼ਰਾ ਦੀ ਬੈਂਚ ਨੇ ਇਸ ਕਾਨੂੰਨੀ ਸਵਾਲ ਤੇ ਵਿਚਾਰ ਕੀਤਾ ਹੈ ਕਿ ਜੇਲ੍ਹ ਦੇ ਵਿੱਚ ਬੰਦ ਕਿਸੇ ਦੋਸ਼ੀ ਨੂੰ ਕਿਸੇ ਹੋਰ ਅਪਰਾਧਿਕ ਮਾਮਲੇ ਦੇ ਵਿੱਚ ਗ੍ਰਿਫਤਾਰੀ ਤੋਂ ਪਹਿਲਾਂ ਜ਼ਮਾਨਤ ਦੇ ਲਈ ਅਰਜ਼ੀ ਦੇਣ ਦਾ ਅਧਿਕਾਰ ਹੈ। ਕਾਂਗਰਸ ਦੇ ਵਿੱਚ ਬੁਰੀ ਤਰ੍ਹਾਂ ਬਗਾਵਤ ਦੀਆਂ ਆਵਾਜ਼ਾਂ ਉੱਠਣ ਲੱਗ ਪਈਆਂ ਹਨ। ਪਿੰਡ ਬਾਦਲੀ ਤੋਂ ਅਜੀਤ ਠੇਕੇਦਾਰ ਨੇ ਚੋਣ ਲੜਨ ਦਾ ਐਲਾਨ ਕੀਤਾ ਹੈ। ਗੁਲੀਆ ਖਾਪ ਤੇ ਸੌਂਪੀ ਪਲੇਟਫਾਰਮ ਤੇ ਚੋਣ ਲੜਨ ਦਾ ਫੈਸਲਾ ਕੀਤਾ ਹੈ। ਦਿੱਲੀ ਸਰਕਾਰ ਨੇ ਹਵਾ ਪ੍ਰਦੂਸ਼ਣ ਦੇ ਨਾਲ ਨਜਿੱਠਣ ਦੇ ਲਈ 1 ਜਨਵਰੀ ਤੱਕ ਪਟਾਕਿਆਂ ਦੇ ਉਤਪਾਦਨ, ਸਟੋਰੇਜ, ਵਿਕਰੀ ਅਤੇ ਵਰਤੋਂ ਤੇ ਪਾਬੰਦੀ ਲਗਾ ਦਿੱਤੀ ਹੈ। ਇਸ ਦੇ ਲਈ ਵਾਤਾਵਰਣ ਮੰਤਰੀ ਗੋਪਾਲ ਰਾਏ ਨੇ ਨਿਰਦੇਸ਼ ਜਾਰੀ ਕੀਤੇ ਨੇ। ਰਹੀਮਾਬਾਦ ਪੁਲਿਸ ਨੂੰ 3 ਸਾਲ ਪਹਿਲਾਂ ਮਰੇ ਕਿਸਾਨ ਮਾਈਕੋ ਕਾਰਨ ਸ਼ਾਂਤੀ ਭੰਗ ਹੋਣ ਦਾ ਖਤਰਾ ਹੈ। ਪੁਲਿਸ ਨੇ ਉਸ ਨੂੰ ਮੁਲਜ਼ਮ ਬਣਾ ਕੇ ਚਲਾਨ ਰਿਪੋਰਟ ਅਦਾਲਤ ਦੇ ਵਿੱਚ ਭੇਜ ਦਿੱਤੀ ਹੈ। ਮਾਮਲਾ ਸਾਹਮਣੇ ਆਉਣ ਤੋਂ ਬਾਅਦ ਪੁਲਿਸ ਨੇ ਪਰਿਵਾਰਕ ਮੈਂਬਰਾਂ ਨੂੰ ਚੁੱਪ ਕਰਵਾ ਦਿੱਤਾ ਹੈ। ਬਸਪਾ ਮੁਖੀ ਮਾਇਆਵਤੀ ਨੇ ਸੋਮਵਾਰ ਨੂੰ ਸੁਲਤਾਨਪੁਰ ਮੁਕਾਬਲੇ ਨੂੰ ਲੈ ਕੇ ਭਾਜਪਾ ਤੇ ਸਪਾ ਦੋਵਾਂ ਤੇ ਨਿਸ਼ਾਨਾ ਸਾਧਿਆ। ਮਾਇਆਵਤੀ ਨੇ ਕਿਹਾ ਕਿ ਦੋਵੇਂ ਪਾਰਟੀਆਂ ਅਪਰਾਧ, ਅਪਰਾਧੀਆਂ ਅਤੇ ਜਾਤੀ ਨੂੰ ਲੈ ਕੇ ਬੁਲੇੜੀ ਰਾਜਨੀਤੀ ਕਰ ਰਹੀਆਂ ਨੇ। ਮਾਇਆਵਤੀ ਨੇ ਐਕਸ ਤੇ ਇੱਕ ਪੋਸਟ ਦੇ ਵਿੱਚ ਲਿਖਿਆ ਕਿ ਯੂਪੀ ਦੇ ਸੁਲਤਾਨਪੁਰ ਜ਼ਿਲ੍ਹੇ ਦੇ ਵਿੱਚ ਹੋਏ ਮੁਕਾਬਲੇ ਤੋਂ ਬਾਅਦ ਭਾਜਪਾ ਤੇ ਸਪਾ ਕਾਨੂੰਨ ਵਿਵਸਥਾ ਦੇ ਮੁੱਦੇ ਤੇ ਇੱਕ ਦੂਜੇ ਤੇ ਹਮਲੇ ਕਰ ਰਹੇ ਨੇ। ਅਪਰਾਧ, ਅਪਰਾਧਿਕ ਅਤੇ ਜਾਤੀ ਦੇ ਨਾਂ ਤੇ ਬੁਲੇੜੀ ਰਾਜਨੀਤੀ ਕੀਤੀ ਜਾ ਰਹੀ ਹੈ। ਜੇਲ੍ਹ ਦੇ ਵਿੱਚ ਬੰਦ ਪਾਕਿਸਤਾਨ ਦੇ ਸਾਬਕਾ ਪ੍ਰਧਾਨ ਮੰਤਰੀ ਇਮਰਾਨ ਖਾਨ ਨੇ ਜਵਾਬਦੇਹੀ ਅਦਾਲਤ ਦੇ ਵਿੱਚ ਅਰਜ਼ੀ ਦਾਇਰ ਕਰਕੇ 19 ਕਰੋੜ ਪੌਂਡ ਦੇ ਭ੍ਰਿਸ਼ਟਾਚਾਰ ਮਾਮਲੇ ਦੇ ਵਿੱਚ ਬਰੀ ਕਰਨ ਦੀ ਕੀਤੀ ਅਪੀਲ। ਭ੍ਰਿਸ਼ਟਾਚਾਰ ਵਿਰੋਧੀ ਕਾਨੂੰਨ ਦੇ ਵਿੱਚ ਸੋਧਾਂ ਦਾ ਵੀ ਦਿੱਤਾ ਹਵਾਲਾ। ਅਫਗਾਨਿਸਤਾਨ ਦੇ ਵਿੱਚ ਅਧਿਕਾਰੀਆਂ ਨੇ 10 ਟਨ ਨਸ਼ੀਲੇ ਪਦਾਰਥਾਂ ਨੂੰ ਲਗਾਈ ਅੱਗ। ਇਸ ਦੇ ਵਿੱਚ ਹੈਰੋਇਨ, ਅਫੀਮ, ਭੁੱਕੀ, ਹੈਰੋਇਨ ਬਣਾਉਣ ਵਿੱਚ ਵਰਤੀਆਂ ਜਾਣ ਵਾਲੀਆਂ ਹੋਰ ਵਸਤੂਆਂ ਸ਼ਾਮਲ। ਅਮਰੀਕਾ ਦੇ ਲੋਕ ਚਾਰਲਸ ਸ਼ਹਿਰ ਦੇ ਵਿੱਚ ਸਥਿਤ 22 ਮੰਜ਼ਲਾ ਹਰਟਸ ਟਾਵਰ ਨੂੰ ਬੰਬ ਦੇ ਨਾਲ ਉਡਾਇਆ। ਇਹ ਵਿਸ਼ਾਲ ਇਮਾਰਤ 15 ਸਕਿੰਟਾਂ ਦੇ ਵਿੱਚ ਮਲਬੇ ਦੇ ਵਿੱਚ ਢੇਰ ਹੋ ਗਈ।
ਆਸਟ੍ਰੇਲੀਆ ਦੇ ਵਿੱਚ ਨਿਊ ਸਾਊਥ ਵੈਲਸ ਦੇ ਮੱਧ ਉੱਤਰ ਦੇ ਵਿੱਚ ਅੱਗ ਲੱਗਣ ਦੇ ਕਾਰਨ ਇੱਕ ਟਰੱਕ ਦੇ ਵਿੱਚ ਸਵਾਰ 200 ਭੇਡਾਂ ਸੜ ਗਈਆਂ। ਵੀਅਤਨਾਮ ਦੇ ਵਿੱਚ ਤੂਫਾਨ ਯਾਗੀ ਦੇ ਕਾਰਨ ਉੱਤਰੀ ਖੇਤਰ ਦੇ ਵਿੱਚ 14 ਲੋਕਾਂ ਦੀ ਮੌਤ, 176 ਲੋਕ ਹੋਏ ਜ਼ਖਮੀ, ਭਾਰੀ ਮੀਂਹ ਦੀ ਚੇਤਾਵਨੀ ਕੀਤੀ ਗਈ ਜਾਰੀ। ਪਾਕਿਸਤਾਨ ਦੇ ਸਾਬਕਾ ਪ੍ਰਧਾਨ ਮੰਤਰੀ ਇਮਰਾਨ ਖਾਨ ਦੀ ਰਿਹਾਈ ਦੇ ਲਈ ਉਹਨਾਂ ਦੇ ਸਮਰਥਕਾਂ ਨੇ ਇਸਲਾਮਾਬਾਦ ਦੇ ਵਿੱਚ ਕੀਤੀ ਰੈਲੀ। ਇਸ ਦੌਰਾਨ ਪੁਲਿਸ ਅਤੇ ਪੀਟੀਆਈ ਸਮਰਥਕਾਂ ਵਿਚਾਲੇ ਹੋਈ ਜ਼ਬਰਦਸਤ ਝੜਪ, ਪੁਲਿਸ ਅਤੇ ਗੋਲੀਆਂ ਚਲਾਉਣ ਤੇ ਪਥਰਾਅ ਕਰਨ ਦੇ ਵੀ ਲੱਗੇ ਦੋਸ਼। ਸੁਡਾਨ ਦੇ ਇੱਕ ਬਾਜ਼ਾਰ ਦੇ ਵਿੱਚ ਹੋਈ ਭਾਰੀ ਗੋਲੀਬਾਰੀ, ਇਸ ਦੌਰਾਨ 21 ਲੋਕਾਂ ਦੀ ਮੌਤ, 67 ਲੋਕ ਹੋਏ ਗੰਭੀਰ ਜ਼ਖਮੀ। ਹਮਲੇ ਲਈ ਨੀਮ ਫੌਜੀ ਬਲਾਂ ਨੂੰ ਠਹਿਰਾਇਆ ਗਿਆ ਜ਼ਿੰਮੇਵਾਰ। ਕੀਨੀਆ ਦੇ ਵਿੱਚ ਇੱਕ ਸਕੂਲ ਦੇ ਵਿੱਚ ਅੱਗ ਲੱਗਣ ਦੀ ਇੱਕ ਹੋਰ ਵਾਪਰੀ ਘਟਨਾ, ਇੱਕ ਸਕੂਲ ਦਾ ਹੋਸਟਲ ਸੜ ਕੇ ਹੋਇਆ ਸੁਆਹ। ਕੁਝ ਦਿਨਾਂ ਦੇ ਵਿੱਚ ਇਸ ਤਰ੍ਹਾਂ ਦੀ ਇਹ ਤੀਜੀ ਘਟਨਾ। ਪੋਲੈਂਡ ਦੇ ਵਿੱਚ ਸੋਕੇ ਦੀ ਸਥਿਤੀ ਹੁੰਦੀ ਜਾ ਰਹੀ ਗੰਭੀਰ। ਪੋਲੈਂਡ ਦੀ ਸਭ ਤੋਂ ਲੰਬੀ ਨਦੀ ਵਿਸਤੁਲਾ ਦੇ ਪਾਣੀ ਦਾ ਪੱਧਰ ਰਿਕਾਰਡ ਹੇਠਲੇ ਪੱਧਰ ਤੱਕ ਪਹੁੰਚਿਆ। ਅਗਸਤ 2021 ਦੇ ਵਿੱਚ ਅਫਗਾਨਿਸਤਾਨ ਤੋਂ ਅਮਰੀਕੀ ਫੌਜਾਂ ਦੀ ਵਾਪਸੀ ਦਾ ਮੁੱਦਾ ਇੱਕ ਵਾਰ ਫਿਰ ਗਰਮਾਇਆ। ਵਿਰੋਧੀ ਧਿਰ ਦੇ ਸੰਸਦ ਮੈਂਬਰਾਂ ਨੇ ਡੈਮੋਕ੍ਰੈਟਿਕ ਰਾਸ਼ਟਰਪਤੀ ਜੋ ਬਾਈਡਨ ਦੀ ਕੀਤੀ ਸਖਤ ਆਲੋਚਨਾ। ਬਿੰਨੂ ਢਿੱਲੋਂ ਪਹੁੰਚੇ ਇੰਡੀਆ ਪਾਕ ਬਾਰਡਰ ਤੇ, ਦੇਖੋ ਫਿਰ ਪਾਕਿਸਤਾਨੀ ਫੈਨਸ ਦਾ ਪਿਆਰ। ਸਰਦੂਲ ਸਿਕੰਦਰ ਦੇ ਬੇਟੇ ਅਲਾਪ ਸਿਕੰਦਰ ਨੇ ਸਟੇਜ ਤੇ ਗਾਇਆ ਕਰਨ ਔਜਲਾ ਦਾ ਸੁਪਰ ਹਿੱਟ ਗੀਤ ਸੌਫਟੀ, ਲੋਕਾਂ ਵੱਲੋਂ ਦਿੱਤਾ ਜਾ ਰਿਹਾ ਰੱਜ ਕੇ ਪਿਆਰ। ਬੱਬੂ ਮਾਨ ਦੇ ਫੈਨਸ ਦਾ ਪਿਆਰ ਦੇਖ ਤੁਸੀਂ ਵੀ ਹੋ ਜਾਵੋਗੇ ਹੈਰਾਨ, ਬਾਂਹ ਤੇ ਲਿਆ ਆਟੋਗ੍ਰਾਫ। ਗੁਰਲੇਜ਼ ਅਖਤਰ ਨੇ ਲਾਈਵ ਸ਼ੋਅ ਦੌਰਾਨ ਲਾਈਆਂ ਰੌਣਕਾਂ, ਲੋਕਾਂ ਨੇ ਵੀ ਵਾਰੇ ਰੱਜ ਕੇ ਨੋਟ। ਗਾਇਕ ਆਰਨੇਟ ਨੇ ਚਲਦੇ ਲਾਈਵ ਸ਼ੋਅ 'ਚ ਹੋ ਗਿਆ ਕਾਂਡ, ਲੋਕਾਂ ਤੇ ਡਿੱਗ ਗਿਆ ਟੈਂਟ, ਪੈ ਗਿਆ ਖਿਲਾਰਾ। ਸੰਜੇ ਦੱਤ ਆਪਣੀ ਪਤਨੀ ਦੇ ਨਾਲ ਪਹੁੰਚੇ ਰਾਹੁਲ ਕੁਨਾਲ ਦੇ ਘਰ, ਕੀਤੇ ਗਣਪਤੀ ਜੀ ਦੇ ਦਰਸ਼ਨ। ਗਣਪਤੀ ਵਿਸਰਜਨ ਦੇ ਲਈ ਸਲਮਾਨ ਖਾਨ ਪਹੁੰਚੇ ਆਯੂਸ਼ ਸ਼ਰਮਾ ਅਤੇ ਅਰਪਿਤਾ ਖਾਨ ਦੇ ਘਰ। ਕਰਨ ਜੋਹਰ ਆਪਣੇ ਬੱਚਿਆਂ ਨੂੰ ਲੈ ਕੇ ਪਹੁੰਚੇ ਮਨੀਸ਼ ਮਲਹੋਤਰਾ ਦੇ ਘਰ, ਕੀਤੇ ਗਣਪਤੀ ਜੀ ਦੇ ਦਰਸ਼ਨ। ਮਲਾਇਕਾ ਅਰੋੜਾ ਨੂੰ ਮੁੰਬਈ ਏਅਰਪੋਰਟ ਤੇ ਕੀਤਾ ਗਿਆ ਸਪੋਰਟ, ਫੈਨਸ ਦਾ ਕਹਿਣਾ ਜਾ ਰਹੇ ਹਨ ਨਵੇਂ ਟ੍ਰਿਪ ਤੇ। ਬਾਲੀਵੁੱਡ ਅਦਾਕਾਰਾ ਰਕੁਲਪ੍ਰੀਤ ਨੂੰ ਬਾਂਦਰਾ ਦੇ ਵਿੱਚ ਕੀਤਾ ਗਿਆ ਸਪੋਰਟ। ਓਲਾ ਇਲੈਕਟ੍ਰਿਕ ਦੇ ਸ਼ੇਅਰਾਂ ਦੇ ਵਿੱਚ ਗਿਰਾਵਟ ਦਾ ਸਿਲਸਿਲਾ ਲਗਾਤਾਰ ਜਾਰੀ। ਬਾਵਿਸ਼ ਅਗਰਵਾਲ ਦੀ ਮਾਲਕੀ ਵਾਲੀ ਕੰਪਨੀ ਦੇ ਸ਼ੇਅਰ ਦੇ ਸ਼ੁਰੂਆਤੀ ਕਾਰੋਬਾਰ ਦੇ ਵਿੱਚ 5% ਤੋਂ ਵੱਧ ਆਈ ਗਿਰਾਵਟ।
ਉੱਤਰ ਪ੍ਰਦੇਸ਼ ਦੇ ਵਿੱਚ ਚੋਣ ਡਿਊਟੀ ਕਰਨ ਵਾਲੇ 2217 ਕਰਮਚਾਰੀਆਂ ਨੂੰ ਯੋਗੀ ਸਰਕਾਰ ਦਾ ਵੱਡਾ ਤੋਹਫਾ। ਚੋਣ ਡਿਊਟੀ ਕਰ ਰਹੇ ਇਹਨਾਂ ਮੁਲਾਜ਼ਮਾਂ ਨੂੰ ਇੱਕ ਮਹੀਨੇ ਦੀ ਵਾਧੂ ਤਨਖਾਹ ਮਿਲੇਗੀ। 10 ਰੁਪਏ ਦੀ ਕੀਮਤ ਵਾਲੇ ਇਸ ਸਮਾਲ ਕੈਪ ਸਟਾਕ ਨੂੰ ਖਰੀਦਣ ਦੇ ਲਈ ਨਿਵੇਸ਼ਕਾਂ ਦੀ ਦੌੜ ਜਾਰੀ। ਪਿਛਲੇ ਹਫ਼ਤੇ ਕੰਪਨੀ ਦੇ ਸ਼ੇਅਰ ਦੇ ਵਿੱਚ 55% ਦਾ ਹੋਇਆ ਵਾਧਾ। 2000 ਰੁਪਏ ਤੱਕ ਦੇ ਭੁਗਤਾਨ ਤੇ 18% ਲੱਗ ਸਕਦਾ ਹੈ GST। ਦਰਅਸਲ GST council ਦੀ ਬੈਠਕ ਸੋਮਵਾਰ ਯਾਨੀ 9 ਸਤੰਬਰ ਨੂੰ ਹੋਣ ਜਾ ਰਹੀ ਹੈ। ਇਸ ਦੇ ਵਿੱਚ GST ਦੇ ਨਾਲ ਜੁੜੇ ਕਈ ਫੈਸਲੇ ਲਏ ਜਾਣਗੇ। ਟਾਟਾ ਗਰੁੱਪ ਦੀ ਮਲਕੀਅਤ ਵਾਲੀ ਏਅਰ ਇੰਡੀਆ ਨੇ ਪਿਛਲੇ ਸਾਲ 2023 ਦੇ ਵਿੱਚ ਸਾਲਾਨਾ ਆਧਾਰ ਉੱਤੇ ਆਪਣਾ ਘਾਟਾ 60% ਘਟਾ ਕੇ 4,00,444.10 ਕਰੋੜ ਰੁਪਏ ਕਰ ਦਿੱਤਾ। ਭਾਰਤੀ ਪੁਰਸ਼ ਹਾਕੀ ਟੀਮ ਨੇ ਐਤਵਾਰ ਨੂੰ ਮੇਜ਼ਬਾਨ ਚੀਨ ਨੂੰ 3-0 ਦੇ ਨਾਲ ਹਰਾ ਕੇ ਏਸ਼ੀਆਈ ਚੈਂਪੀਅਨਸ ਟਰਾਫੀ ਦੀ ਸ਼ੁਰੂਆਤ ਕੀਤੀ। ਰਿੰਕੂ ਸਿੰਘ ਦੀ ਕਪਤਾਨੀ ਵਾਲੀ ਟੀਮ ਮੇਰਠ ਮੈਵਰਿਕਸ ਯੂਪੀ T20 league ਦੇ ਵਿੱਚ ਚੰਗਾ ਪ੍ਰਦਰਸ਼ਨ ਕਰਦੀ ਨਜ਼ਰ ਆ ਰਹੀ ਹੈ। ਇਸ ਟੀਮ ਨੇ 9 ਵਿੱਚੋਂ 8 ਮੈਚ ਜਿੱਤ ਕੇ 16 ਅੰਕਾਂ ਦੇ ਨਾਲ ਪਲੇ ਆਫ ਦੇ ਲਈ ਕੁਆਲੀਫਾਈ ਕਰ ਲਿਆ। ਗ੍ਰੇਟਰ ਨੋਇਡਾ ਦੇ ਵਿੱਚ ਅਫਗਾਨਿਸਤਾਨ ਅਤੇ ਨਿਊਜ਼ੀਲੈਂਡ ਦੀਆਂ ਕ੍ਰਿਕਟ ਟੀਮਾਂ ਵਿਚਾਲੇ ਟੈਸਟ ਮੈਚ ਖੇਡਿਆ ਜਾ ਰਿਹਾ ਹੈ। ਦੋਵਾਂ ਟੀਮਾਂ ਵਿਚਾਲੇ ਇਹ ਇਕਲੌਤਾ ਟੈਸਟ ਮੈਚ ਹੈ। ਅਫਗਾਨਿਸਤਾਨ ਖਿਲਾਫ ਵਨਡੇ ਅਤੇ ਆਇਰਲੈਂਡ ਖਿਲਾਫ T20 ਅਤੇ ਵਨਡੇ ਲਈ ਦੱਖਣੀ ਅਫਰੀਕਾ ਨੇ ਕ੍ਰਿਕਟ ਟੀਮ ਦਾ ਐਲਾਨ ਕਰ ਦਿੱਤਾ ਹੈ। ਭਾਰਤੀ ਟੀਮ ਦੇ ਵਿਕਟਕੀਪਰ ਬੱਲੇਬਾਜ਼ ਰਿਸ਼ਭ ਪੰਤ ਨੇ T20 ਵਿਸ਼ਵ ਕੱਪ 2024 ਦੇ ਵਿੱਚ ਸੂਰਿਆ ਕੁਮਾਰ ਯਾਦਵ ਦੇ ਯਾਦਗਾਰ ਕੈਚ ਤੇ ਪ੍ਰਤੀਕਿਰਿਆ ਜ਼ਾਹਰ ਕੀਤੀ। ਪੰਤ ਨੇ ਕਿਹਾ ਕਿ ਉਸ ਸਮੇਂ ਗੇਂਦ ਸੀਮਾ ਰੇਖਾ ਤੋਂ ਪਾਰ ਨਹੀਂ ਗਈ ਸੀ, ਕਿਉਂਕਿ ਭਾਰਤੀ ਪ੍ਰਸ਼ੰਸਕਾਂ ਦੀਆਂ ਦੁਆਵਾਂ ਉਹਨਾਂ ਦੇ ਨਾਲ ਸਨ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।